ਮਰੀਆ ਮਾਮਾ ਬੈਠਿਆ ਅੱਜ ਸਾਡੀ ਦੁਨੀਆ ਦਾ ਦੁਖਾਂਤ ਬਣ ਗਿਆ ਕਿਹੜੀ ਗੱਲ ਦਾ ਅਸੀਂ ਮਾਂ ਦੇ ਕਰਜ਼ੇ ਕਦੇ ਲਾ ਨਹੀਂ ਸਕਦੇ ਜੇ ਸੱਚੀ ਪੁੱਛੋਗਾ ਲੋਕੀ ਐਵੇਂ ਨਹੀਂ ਕਹਿੰਦੇ ਕਿ ਮਾਂ ਦਾ ਕਰਜ਼ਾ ਕੋਈ ਤੱਕ ਲਾ ਨਹੀਂ ਸਕਿਆ ਕਿੰਨੇ ਕ ਕਰਜ਼ੇ ਨੇ ਮਾਂ ਦੇ ਸਾਡੇ ਸਿਰ 'ਤੇ ਪਹਿਲੀ ਗੱਲ ਕਿ ਮਾਂ ਨੂੰ ਬੱਚਾ ਨਾ ਨਾ ਮਿਲੇ ਤੇ ਮਾਂ ਜਗ੍ਹਾ-ਜਗ੍ਹਾ ਜਾ ਕੇ ਨਾਕ ਰਗੜਦੀ ਏ ਮਾਂ ਦੇ ਕਸੇ ਹੋਏ ਮੱਥੇ ਦਾ ਕਰਜ਼ਾ ਖਵਜ ਰੱਖ ਕੇ ਬੱਚੇ ਨੂੰ 9 ਮਹੀਨੇ ਪਾਲਦੀ ਏ ਮਾਂ ਦਾ ਉਹ ਕਰਜ਼ਾ ਬੱਚੇ ਨੂੰ ਜਨਮ ਦੇਣ ਲੱਗਾ ਕਿੰਨੀ ਪੀੜ ਸਹਿਣ ਕਰਦੀ ਏ ਮਾਂ ਦਾ ਉਹ ਕਰਜ਼ਾ ਫਿਰ ਮਾਂ ਗੱਲਿਆਂ ਬਿਛਾਉਣਿਆਂ ਦੇ ਉੱਤੇ ਕਿੰਨੇ ਮਹੀਨੇ ਸੌਂਦੀ ਏ ਪੁੱਤ ਨੂੰ ਸੁੱਕੀ ਜਗ੍ਹਾ ਤੇ ਪਾਉਂਦੀ ਏ ਅੱਧੀ ਰਾਤ ਨੂੰ ਦੂਜਾ ਪਾਸਾ ਵੀ ਗਿੱਲਾ ਹੋ ਗਿਆ ਤੇ ਮਾਂ ਆਪ ਗੱਲੇ ਬਿਛਾਉਣੇ ਦੇ ਪੈ ਜਾਂਦੀ ਬੱਚੇ ਨੂੰ ਝੁੱਕ ਕੇ ਆਪਣੇ ਢਿੱਡ ਦੇ ਤਾ ਲੈਂਦੀ ਏ ਆਪਣੇ ਬੱਚੇ ਨੂੰ ਗਿੱਲੀ ਜਗਾ ਨਹੀਂ ਲੱਗਣ ਦਿੰਦੀ ਮਾਂ ਦਾ ਉਹ ਹੁਣ ਬੱਚਾ ਪੜਨ ਲੱਗ ਜਾਵੇ ਤੇ ਸੱਚ ਹੈ ਯਾਰ ਸਿਰ ਮਾਰ ਕਿਉਂ ਘਰ ਆ ਪਰਿ ਜਾਓ ਬੱਚਾ ਪੜਨ ਲੱਗ ਜਾਵੇ ਬੱਚਾ ਪੜੇ 1 ਸਾਲ ਬੱਚਾ ਪੜੇ 2 ਸਾਲ ਬੱਚਾ ਪੜੇ 10 ਸਾਲ ਬੱਚਾ ਪੜੇ 20 ਸਾਲ ਜਦੋਂ ਤੱਕ ਉਹਦੇ ਕੋਰਸ ਨਹੀਂ ਮੁੱਕਦੇ ਡਿਗਰੀਆਂ ਨਹੀਂ ਮੁੱਕਦੀਆਂ ਮਾਂ ਬਿਨਾਂ ਤਨਖਾਹ ਤੋਂ ਰੋਜ਼ ਆਪਣੇ ਟਾਈਮ ਦੇ ਨਾਲ ਉਹਨੂੰ ਉੱਠ ਕੇ ਤਿਆਰ ਕਰਦੀ ਏ ਉਹਦਾ ਟਿਫਨ ਤਿਆਰ ਕਰਦੀ ਏ ਤਿਆਰ ਕਰਕੇ ਸਕੂਲੇ ਭੇਜਦੀ ਏ ਆਉਂਦੇ ਨੂੰ ਫਿਰ ਕੁਝ ਨਾ ਕੁਝ ਬਣਾ ਕੇ ਰੱਖਦੀ ਏ ਐਨੇ ਸਾਲਾਂ ਦਾ ਮਾਂ ਦਾ ਉਹ ਕਰਜਾ ਪੁੱਤ ਦੇ ਵਿਆਹ ਵਿੱਚ ਮਾਂ ਲੱਕ ਬੰਨ ਕੇ ਝੁੱਟ ਗਈ ਮਾਂ ਦਾ ਉਹ ਕਰਜਾ ਜਿਵੇਂ ਆਪਣਾ ਪੁੱਤ ਪਾਲਿਆ ਸੀ ਫਿਰ ਗਾਂਹ ਮਾਂ ਨੂੰ ਪੋਤਾ ਮਿਲ ਗਿਆ ਜਿਵੇਂ ਆਪਣਾ ਪੁੱਤ ਪਾਲਿਆ ਉਵੇਂ ਗਾਂ ਮਾਂ ਨੂੰ ਪੋਤਾ ਮਿਲ ਗਿਆ ਤੇ ਫਿਰ ਪੋਤੇ ਨੂੰ ਪਾਲਣ ਵਿੱਚ ਰੁੱਝ ਜਾਂਦੀ ਹੈ ਮਾਫ ਕਰਿਓ ساری ਉਮਰ ਤੇ ਮਾਂ ਦੇ ਕਰਦੇ ਨੇ ਸਾਡੇ ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ ਕਹਿ ਸਿੰਦਰ ਜਸ ਗਾ ਵੋ ਸਾਰੇ ਕਹਿ ਸਿੰਦਰ ਜਸ ਗਾ ਵੋ ਸਾਰੇ ਮਾ ਮਰਬ ਦਾ ਰੂਪ ਅਖ ਬਉਂਦੀਆਂ ਨੇ ਤੇ ਮਾ ਮਰਬ ਦਾ ਰੂਪ ਅਖ ਬਉਂਦੀਆਂ ਨੂੰ ਸਵਰਗੀ ਆ ਚੰਗਿਆੜਾ ਜੀ ਦੀਆਂ ਚਾਰ ਲਾਈਨਾਂ ਚੇਤੇ ਆਈਆਂ ਪਤਾ ਕਿਹੜੀਆਂ ਦੀ ਕਿ ਇੱਕ ਬੇਵਸ ਮਾਂ ਇੱਕ ਬੇਵਸ ਮਾਂ ਆਪਣੇ ਬੱਚੇ ਬਾਬਤ ਪਤਾ ਕੀ ਕਹਿੰਦੀ ਐ ਬੇ ਮਾਂ ਬੜੇ ਧੋਤੇ ਪੋਤੜੇ ਤੇ ਚੱਕੀ ਬੜੀ ਗੰਦਗੀ ਹੋ ਤੈਨੂੰ ਪਾਉਣ ਲਈ ਪੁੱਤਾ ਮਾਂ ਕੀਤੀ ਬੜੀ ਬੰਦਗੀ ਵੇ ਤੈਂ ਪੋਰਾ ਵੀ ਕਦਰ ਨਾ ਜਾਣੀ ਬੇਤਾਂ ਭੋਰਾ ਵੀ ਕਦਰ ਨਾ ਜਾਣੀ ਹੋ ਮਾਮਾ ਕੋਲੋਂ ਆ ਦੁੱਧ ਚੋਗ ਕੇ ਲੋਕੋ ਪੁੱਤ ਨੇ ਪੜਾਉਂਦੇ ਅੱਜ ਪਾਣੀ ਮਾਮਾ ਕੋਲੋਂ ਆ ਦੁੱਧ ਚੋਗ ਕੇ ਲੋਕੋ ਪੁੱਤ ਨੇ ਪੜਾਉਂਦੇ ਅੱਜ ਪਾਣੀ ਮਾਮਾ ਕੋਲੋਂ ਦੁੱਧ ਚੋਗ ਕੇ ਮਨੂੰ ਇੱਕ ਗੱਲ ਯਾਦ ਆਈ ਬਜ਼ੁਰਗੋ ਅਸੀਂ ਇੱਕ ਦਿਨ ਪ੍ਰੋਗਰਾਮ ਤੇ ਜਾ ਰਹੇ ਸੀ ਤੇ ਗੱਲਾਂ ਕਰਨੀਆਂ ਵੀ ਜ਼ਰੂਰੀ ਨੇ ਤੁਹਾਡੇ ਨਾਲ ਤੇ ਗਊਸ਼ਾਲਾ ਵਾਲਿਆਂ ਦੀਆਂ ਗਾਈਆਂ ਲੰਘਣ ਲੱਗੀਆਂ ਸੜਕ ਉੱਪਰ ਦੀ ਮੈਨੂੰ ਗੱਡੀ ਰੋਕਣੀ ਪੈ ਗਈ ਉਹਨਾਂ ਨੂੰ ਹੱਕਣ ਸਾਹਮਣ ਵਾਲਾ ਸ਼ੀਸ਼ਾ ਖੜਕਾਉਂਦਾ ਮੈਂ ਸ਼ੀਸ਼ਾ ਡਾਊਨ ਕੀਤਾ ਕਹਿੰਦਾ ਗੈਨੇ ਜੀ ਗਊਸ਼ਾਲਾ ਵਾਲਿਆਂ 100 ਰੁਪਏ ਦੀ ਪਰਚੀ ਕਟਾਓ ਮੈਂ 100 ਰੁਪਏ ਦਿੱਤਾ ਤੇ ਜਿੰਨੀ ਦੇਰ ਨੂੰ ਉਹ ਗਾਈਆਂ ਲੰਘਦੀਆਂ ਅਸੀਂ ਗੱਲ ਕੀਤੀ ਉਹਦਾ ਨਿਚੋੜ ਵੇਖੋ ਕੀ ਬਣਿਆ ਮੈਂ ਕਿਹਾ ਉਹ 100 ਰੁਪਏ ਦੇ ਨਾਲ ਇੰਨੀਆਂ ਗਾਈਆਂ ਦਾ ਗੁਜ਼ਾਰਾ ਹੋ ਜਾ ਮੈਂ ਤੇ ਆਪਣੇ ਸਾਹਮਣੇ ਪੁੱਛ ਲਿਆ ਉਦੋਂ ਹੀ ਵਿਚਾਰ ਕਰ ਲਈ ਮੈਂ ਕਿਹਾ ਵੀ 100 ਰੁਪਏ ਨਾਲ ਗੁਜ਼ਾਰਾ ਹੋ ਜਾ ਉਹ ਅੱਗੋਂ ਪਤਾ ਕੀ ਕਹਿੰਦਾ ਕਹਿੰਦਾ ਗਿਆਨੀ ਜੀ ਕੀ ਕਰੀਏ ਦੁਨੀਆ ਦੇ ਲੋਕ ਕਿਰਤ ਕਰਨ ਹੋ ਗਏ ਮੈਂ ਕਿਹਾ ਕਹਿਣਾ ਕੀ ਚਾਹਨਾ ਕਹਿੰਦਾ ਪਹਿਲਾਂ ਤਾਂ ਇਹਨਾਂ ਗਾਈਆਂ ਦਾ ਦੁੱਧ ਪੀਂਦੇ ਨੇ ਪਹਿਲਾਂ ਇਹਨਾਂ ਗਾਈਆਂ ਦਾ ਦੁੱਧ ਵੇਚਦੇ ਨੇ ਜਦੋਂ ਬੁੱਢੀਆਂ ਹੋ ਜਾਂਦੀਆਂ ਲਚਾਰ ਹੋ ਜਾਂਦੀਆਂ ਡਾਂਗਾ ਮਾਰ ਕੇ ਘਰ ਤੋਂ ਬਾਹਰ ਕੱਢ ਦਿੰਦੇ ਨੇ ਫਿਰ ਉਹ ਲੋਕਾਂ ਦੀਆਂ ਫਸਲਾਂ ਦਾ ਉਜਾੜਾ ਕਰਦੀਆਂ ਬੜੀਆਂ ਫਸਲਾਂ ਵਿੱਚ ਗਾਈਆਂ ਫਿਰਦੀਆਂ ਵੇਖੀਆਂ ਆਉਣਗੀਆਂ ਕਹਿੰਦਾ ਫਿਰ ਫਸਲਾਂ ਦਾ ਅਜਾੜਾ ਹੁੰਦਾ ਫਿਰ ਉਹ ਗਾਈਆਂ ਸਾਡੇ ਗਊਸ਼ਾਲਾ ਵਿੱਚ ਆ ਜਾਣੀਆਂ ਤੇ ਅਸੀਂ 100-100 ਰੁਪਈਆ ਫਿਰ ਕਿਰਾਇਆ ਕਰਨੇ ਫਿਰਨੇ ਮੈਂ ਕਹਾਂ ਵੀ ਇਹ ਤੇ ਤੇਰੀ ਗੱਲ ਮੰਨੀ ਕਿ ਦੁਨੀਆਂ ਦੇ ਲੋਕ ਕਿਰਤ ਕਰਨ ਹੋ ਗਏ ਪਹਿਲਾਂ ਇਹਨਾਂ ਗਾਈਆਂ ਦਾ ਦੁੱਧ ਪੀਂਦੇ ਨੇ ਦੁੱਧ ਵੇਚਦੇ ਨੇ ਜਦੋਂ ਬੁੱਢੀਆਂ ਹੋ ਜਾਂਦੀਆਂ ਲਿਚਾਰ ਹੋ ਜਾਂਦੀਆਂ ਤੇ ਡਾਂਗਾ ਮਾਰ ਕੇ ਘਰ ਤੋਂ ਬਾਹਰ ਕੱਢ ਦਿੰਦੇ ਨੇ ਇਹ ਗੱਲ ਤੇ ਤੇਰੀ ਮੰਨੀ ਪਰ ਭਲਿਆ ਲੋਕਾਂ ਅੱਜ ਹਿੰਦੁਸਤਾਨ ਦੀ ਦੁਰਦਸ਼ਾ ਆ ਹੋ ਗਈ ਐ ਕਿ ਤੂੰ ਗੱਲ ਗਾਈਆਂ ਦੀ ਕਰਦਾ ਇੱਥੇ ਤੇ ਲੋਕ ਮਾਈਆਂ ਦਾ ਦੁੱਧ ਪੀ ਕੇ ਮਾਈਆਂ ਨੂੰ ਡਾਂਗਾ ਮਾਰਦੇ ਨੇ ਆਖੋ ਸਤਨਾਮ ਨਾ ਤੂੰ ਸੱਚਮੁੱਚ ਰਾਣੀ ਬਾ ਹੋ ਮੇਰੀ ਮਾਂ ਤੂੰ ਸੱਚਮੁੱਚ ਰਾਣੀ ਮਾ ਲੇ ਭਾਰਿ ਆਉਂਦਾ ਜਦ ਬਚਪਨ ਦੀ ਆ ਜਾਵੇ ਜਾਦ ਕਹਾਣੀ ਮਾਂ ਹੋ ਮਾਂ ਤੂੰ ਸੱਚ ਜੀ ਮੋਚੇ ਰਾਣੀ ਮਾਂ ਹੋ ਮਾਂ ਤੂੰ ਸੱਚ ਜੀ ਮੋਚੇ ਰਾਣੀ ਮਾਂ ਫਰਕ ਦੇ ਚੜਦੇ ਆ ਤਾਂ ਕਿਤੇ ਕੋਈ ਬਿਰਧ ਆਸ਼ਰਮ ਬਣਿਆ ਮਿਲਦਾ ਫਿਰ ਮੇਰੇ ਮਨ ਵਿੱਚ ਖਿਆਲ ਹੁੰਦਾ ਮਨਾ ਅੱਜ ਬੰਦੇ ਵਿੱਚ ਤੇ ਪਸ਼ੂ ਵਿੱਚ ਬਹੁਤਾ ਫਰਕ ਨਹੀਂ ਰਹਿ ਗਿਆ ਪਤਾ ਕਿਉਂ ਕਿ ਬੁੱਢੀਆਂ ਗਾਈਆਂ ਵਾਸਤੇ ਗਊਸ਼ਾਲੇ ਬਣ ਗਏ ਤੇ ਬੁੱਢੀਆਂ ਮਾਈਆਂ ਵਾਸਤੇ ਬਿਰਧ ਆਸ਼ਰਮ ਬਣ ਗਏ ਮਾਂ ਮਾਂ ਦੀਆਂ ਗੋਦਾ ਦੇ ਵਿੱਚ ਹੀ ਵਾਹ ਵਾਹ ਸਭ ਸਾਧੂ ਸੰਤ ਫਕੀਰ ते दशमेश पिता गोदी विच भगती कीर भले महर खे दसो बेय कर सच तसिए गुरबाणी मू सच मच राणी म ਆਪਣੀ ਮਾਂ ਨੂੰ ਪਿਆਰ ਕਰਦੇ ਜੇ ਤੇ ਰਲ ਕੇ ਕਹਦੇ ਹੋ ਸਤਨਾਮ ਸ੍ਰੀ ਵਾਹਿਗੁਰੂ ਇਹ ਚੀਜ਼ਾਂ ਕਦੇ ਲੱਭਦੀਆਂ ਨਹੀਂ ਮੈਂ ਅੱਜ ਦੀ ਪੀੜ੍ਹੀ ਨੂੰ ਬੇਨਤੀ ਕਰਦਾ ਹਾਂ ਨਾ ਮਾਪੇ ਸੰਭਾਲੋ ਜਿੱਦਣ ਇਹਨਾਂ ਦੀ ਆਵਾਜ਼ ਬੰਦ ਹੋ ਗਈ ਨਾ ਤੁਸੀਂ ਤਰਸੋਗੇ ਕਿ ਜਦੋਂ ਕਿਤੇ ਜਾਣਾ ਹੋਵੇ ਤੁਹਾਨੂੰ ਪਿੱਛੋਂ ਕੋ ਆਵਾਜ਼ ਮਾਰ ਕੇ ਗੱਲ ਕਵੇ ਕਾਕਾ ਗੱਡੀ ਹੌਲੀ ਚਲਾਈ ਕਾਕਾ ਛੇਤੀ ਮੁੜ ਕੇ ਆਈ ਕਾਕਾ ਰੋਟੀ ਟਾਈਮ ਨਾ ਖਾਈ ਤੁਸੀਂ ਤਰਸੋਗੇ ਇਹਨਾਂ ਚੀਜ਼ਾਂ ਨੂੰ ਮੈਂ ਇੱਕ ਬੇਨਤੀ ਹੋਰ ਕਰਦਾ ਆ ਰਿਹਾ ਹਾਂ ਹੁਣ ਪਰਿਵਾਰਾਂ ਵਿੱਚ ਇਹ ਪਰਿਵਾਰ ਵਧਾਈ ਦਾ ਪਾਤਰ ਜਿਹੜੀ ਜੋਇੰਟ ਫੈਮਿਲੀ